7-8 ਹਜ਼ਾਰ ਰੁਪਈਆ ਗੀਜ਼ਰ ਤੇ ਤੁਹਾਨੂੰ ਲਾਉਣ ਦੀ ਲੋੜ ਨਹੀਂ। ਕਿਉਂ ਨਹੀਂ ਲੋੜ? ਕਹਿੰਦੇ ਜਦੋਂ ਆਪਣੀਆਂ ਭੈਣਾਂ ਮਾਵਾਂ ਜਦੋਂ ਭਾਂਡੇ ਧੋਂਦੀਆਂ, ਉਦੋਂ ਹੱਥ ਕੀ ਕਹਿੰਦੇ ਆਕੜ ਜਾਂਦੇ। ਇਹ ਬਾਥਰੂਮ 'ਚ ਵੀ ਲੱਗ ਜਾਊਗੀ। ਜੇ ਤੁਸੀਂ ਨਹਾਉਣਾ ਵੀ ਹੈ, ਤੁਸੀਂ ਗੀਜ਼ਰ ਨਹੀਂ ਲਵਾਉਣਾ, ਆਹ ਟੂਟੀ ਲਾਉਣੀ ਹੈ। ਪ੍ਰੀਤ, ਮਾੜਾ ਜਿਹਾ ਨੇੜੇ ਆ ਕੇ ਦਿਖਾਈ। ਇਹਦੇ ਵਾਸਤੇ ਪਲੱਗ ਚਾਹੀਦਾ ਨੇੜੇ ਰਸੋਈ ਦੇ ਜਾਂ ਬਾਥਰੂਮ ਦੇ ਵਿੱਚ, ਤੇ ਇਹ ਗਰਮ ਪਾਣੀ ਦਾ ਕੰਮ ਕਰੂਗੀ। ਹਾਂ, ਨਾਲ ਦੀ ਨਾਲ ਗਰਮ ਪਾਣੀ ਦਾ ਕੰਮ ਕਰੂ। 1000 ਰੁਪਏ ਦੀ ਆ ਸਾਰੀ, ਪਰ ਇਹ ਬਾਹਰ ਤੇ ਨੈਟ ਤੇ ਥੋੜੀ ਜਿਹੀ ਮਹਿੰਗੀ ਹੋਈ, ਵੀ ਚੈੱਕ ਕਰ ਲਿਓ। ਇਹ ਕਿਉਂ ਮਹਿੰਗੀ ਹੋਊ, ਪਤਾ ਕਾਹਤੋਂ? ਉਹ ਵੀ ਦੱਸਦਾ। ਪਹਿਲਾਂ ਪ੍ਰੀਤ ਮਾੜਾ ਜਿਹਾ ਹੋਰ ਨੇੜੇ ਆਈ। ਆਹ ਫਰਿੱਜ ਆ, ਮਿੰਨੀ ਫਰਿੱਜ, ਇਹ ਗੱਡੀ ਚ ਲਾਉਣ ਨੂੰ। ਇਹ ਠੰਡਾ ਤੇ ਗਰਮ ਦੋਨੇ ਹੀ ਕਰਦੀ ਹੈ ਨਾ ਪ੍ਰੀਤ? ਠੰਡਾ ਠੰਡਾ ਤੇ ਦੋਨੇ ਦਾ ਕੰਮ ਕਰਦੀ ਹੈ। MRP ਬਾਹਰ ਜਾਂ ਨੈਟ ਤੇ ਕਹਿ ਦਈਏ 5300 ਦੀ ਹੈ, ਤੇ ਇਹ ਹੈਗੀ ਆ 2750 ਰੁਪਏ ਦੀ। ਲਾਈਟ weight ਆ, ਕੋਈ ਬਾਹਲੀ ਭਾਰੀ ਨਹੀਂ। ਮੈਂ ਹੌਲੀ ਤਾਂ ਚੱਕੀ ਆ, ਤੇ ਜੇ ਡਿੱਗ ਪਈ ਜੰਮੇ ਨਾ ਪੈ ਜੇ।
ਮਗਰੋਂ ਦਿਖਾ ਦੇ, ਦੋ ਤਰ੍ਹਾਂ ਦੇ ਪਲੱਗ ਲੱਗਦੇ ਆ।
ਹਾਂ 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 ਲੈ ਬਈ।
ਆਹ ਦੇ 12 ਵੋਲਟ ਵੀ ਆ।
12 ਵੋਲਟ ਵੀ ਆ।
ਘਰੇ ਰੱਖ ਕੇ ਵੀ DC AC current ਨਾਲ DC ਵੀ ਚਲਾ ਸਕਦੇ ਆ। Hot and cold.
Hot and cold ਆ। ਲੈ ਵੀ ਇਹ ਪ੍ਰੀਤ ਨੇ ਗੁੱਝੀਆਂ ਗੱਲਾਂ ਇਹ ਵੀ ਦੱਸਤੀਆਂ ਤੁਹਾਨੂੰ। ਤੇ ਬਾਕੀ ਇੱਥੇ ਤੁਹਾਨੂੰ ਹੋਰ ਵੀ ਚੀਜ਼ਾਂ ਬਹੁਤ ਮਿਲ ਜਾਣਗੀਆਂ। ਤੇ ਬਾਈ ਥੋੜੇ ਟਾਈਮ ਲਈ ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ ਹਨਾ, ਜਾਂ ਫੋਨ ਛੇਤੀ ਲਾ ਲਓ ਇਹ ਆਫਰ ਦੇ ਵਿੱਚ ਵਿੱਚ, ਤੇ ਜਾਂ ਤੁਸੀਂ ਆ ਕੇ ਲੁਧਿਆਣੇ ਵਿਜ਼ਿਟ ਕਰ ਲਓ। ਆਹ ਦੇਖੋ, ਆਹ ਕੂਲਰ ਪਏ ਆ। ਇਹ ਕੂਲਰ ਕਿਉਂ ਦਿਖਾ ਰਿਹਾ ਮੈਂ? ਇਹ ਫੁੱਲ ਡਿਸਕਾਊਂਟ ਤੇ ਪਏ ਆ। ਤੇ ਇਹ ਤੁਹਾਨੂੰ ਆਹ ਦੇਖੋ ਪੱਖੇ ਆ ਗਏ ਹੋਰ ਓਰੀਐਂਟ ਬ੍ਰਾਂਡ ਨਾਲੇ, ਬ੍ਰਾਂਡ ਲਿਊਮੀਨਸ ਆ ਗਿਆ, ਓਰੀਐਂਟ ਆ ਗਿਆ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਥੋੜੇ ਟਾਈਮ ਲਈ, ਥੋੜੇ ਸਮੇਂ ਲਈ ਆਫਰ ਤੇ ਮਿਲ ਰਹੀਆਂ। ਕੋਈ ਬਲੌਗਰ ਵੀਰ ਆ ਮੇਰੇ ਵਰਗਾ, ਟਰਾਈਪੋਡ ਵੀ ਆ ਗਏ, ਸਾਰੀਆਂ ਚੀਜ਼ਾਂ ਆ, ਬੈਗ ਬੂਗ ਆ ਗਏ। ਤੇ ਜੇ ਤੁਸੀਂ ਕਹਿ ਲਗੇ ਮੇਰੇ ਵੀਰ ਭਰਾ ਨੇ ਜਾਂ ਕਿਸੇ ਭੈਣ ਨੇ ਬਾਹਰ ਜਾਣਾ, ਤੁਹਾਨੂੰ ਟੈਚੀ ਵੀ ਮਿਲ ਜਾਣਗੇ ਵੱਡੇ ਕਹਿਣਗੇ। ਜਿਹੜੇ ਬੈਗ ਬਾਹਰੋਂ ਮਿਲਦੇ ਆਪਾਂ ਨੂੰ ਮਹਿੰਗੇ, ਇੱਥੇ ਲੈਸ ਰੇਟ ਤੇ ਸਾਰੀ ਚੀਜ਼ ਡਿਸਕਾਊਂਟ ਤੇ।
American tourist brand ਸਾਰੇ।
ਹਾਂ, ਅਮਰੀਕਨ ਟੂਰਿਸਟ ਬ੍ਰਾਂਡ। ਆਹ ਦੇਖ ਲਓ ਹੁਣ ਗੱਡੀਆਂ ਗੁੱਡੀਆਂ ਵਾਲੀਆਂ ਪਾਲਸ਼ਾਂ ਯਾਰ ਆ ਵਿੱਚ ਹੀ। ਲੈ ਆਹ ਬੂਟ ਪਏ ਆ, ਜੇ ਕੋਈ ਭਰਾ ਸ਼ੌਕੀਨ ਆ ਇਹ ਚੀਜ਼ਾਂ ਦਾ। ਹੈਲਮਟ ਆ ਗਏ, ਵੈਕਿਊਮ ਪਏ ਆ। ਆਹ ਥੱਲੇ ਪ੍ਰੀਤ ਸਾਰੀ ਚੀਜ਼ ਦਿਖਾ ਦੀ ਤੁਹਾਨੂੰ, ਚੀਜ਼ ਸਾਰੀ ਮਿਲੂ ਯਾਰ ਕੁੱਲ। ਘਰ ਦੀ ਰਸੋਈ ਤੋਂ ਲੈ ਕੇ ਥੋੜਾ ਸਾਰਾ ਘਰ ਭਰਨ ਵਾਲੀ ਚੀਜ਼ ਮਿਲ ਜੂ। ਜੇ ਇੱਕ ਦਿਨ ਤੁਸੀਂ ਭੁੰਡੀ ਸਾਰੀ ਛੋਟਾ ਹਾਥੀ ਲੱਦ ਕੇ ਲੈਣਾ ਨਾ, ਲੱਦਿਆ ਜਾਊਗਾ। ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਆ। ਨਟ ਵੀ ਯਾਰ, ਨਟ ਵੀ ਜੇ ਕਹਿ ਦਈਏ ਕੋਈ ਬ੍ਰਾਂਡ ਦਾ ਨੈਟ ਤੇ ਸ਼ੋਅ ਹੁੰਦਾ ਨਾ, ਉਹ ਵੀ ਇੱਥੇ ਲੈਸ ਤੇ ਮਿਲ ਜੂਗਾ। ਇੰਨੀਆਂ ਚੀਜ਼ਾਂ ਨੇ, ਵਿਜ਼ਿਟ ਕਰੋ, ਥੋੜੇ ਟਾਈਮ ਲਈ ਆਫਰ ਆ।